ਮਸਾਂ ਤਾਂ ਪੰਮੀ, ਮਿੰਦੋ ਤੇ ਅਮੂ ਦਾ ਮਿਲਾਪ ਹੋਇਆ ਸੀ। ਮਿਲਾਪ ਹੋਣ ਤੋਂ ਬਾਅਦ, ਇੱਕ ਦੂਜੇ ਨੂੰ ਦੇਖਣ ਤੋਂ ਬਾਅਦ ਉਹਨਾਂ ਨੂੰ ਇੰਝ ਇੱਕ ਦੂਜੇ ਤੋਂ ਦੂਰ ਹੋਣਾ ਪਵੇਗਾ, ਇਹ ਕਿਸੇ ਨੇ ਵੀ ਨਹੀਂ ਸੀ ਸੋਚਿਆ, ਕਿਉਂਕਿ ਸਭ ਕੁਝ ਠੀਕ ਹੁੰਦਾ ਹੁੰਦਾ ਹੁਣ ਦੁਬਾਰਾ ਫੇਰ ਇਹ ਕਹਾਣੀ ਪਲਟ ਚੁੱਕੀ ਹੈ। ਜੋ ਲੱਗਦਾ ਹੁੰਦਾ ਸੀਗਾ ਕਿ ਹੁਣ ਸਭ ਕੁਝ ਹੀ ਠੀਕ ਹੋ ਗਿਆ ਤੇ ਓਨਾ ਜ਼ਿਆਦਾ ਹੀ ਖਿਲਰ ਗਿਆ ਏ। ਤੇ ਆਪਾਂ ਤੁਹਾਨੂੰ ਦੱਸ ਦਈਏ ਕਿ ਲਾਸਟ ਐਪੀਸੋਡ ਦੇ ਵਿੱਚ ਆਪਾਂ ਦੇਖਿਆ ਸੀ ਕਿ ਜਦੋਂ ਸਨੀ ਪੰਮੀ ਤੇ ਮਿੰਦੋ ਨੂੰ ਆਪਣੇ ਨਾਲ ਵਾਪਸ ਘਰ ਲਿਆਉਂਦਾ ਤੇ ਉੱਥੇ ਇਕੱਲਾ ਅਮੂ ਰਹਿ ਜਾਂਦਾ ਏ। ਤੇ ਅਮੂ ਜਦੋਂ ਇਕੱਲਾ ਰਹਿ ਜਾਂਦਾ ਏ ਤੇ ਉਹ ਆਪਣੀਆਂ ਮਾਂ ਦੀ, ਮਿੰਦੋ ਦੀ ਤੇ ਆਪਣੇ ਡੈਡੀ ਦੀ ਬਾਅਦ ਵਿੱਚ ਫੋਟੋ ਚੱਕ ਕੇ ਦੇਖਦਾ ਏ, ਤਾਂ ਉਸ ਨੂੰ ਸਭ ਕੁਛ ਮਗਰਲਾ ਯਾਦ ਆ ਜਾਂਦਾ ਏ। ਤੇ ਪਰ ਉਸ ਨੂੰ ਹੁਣ ਆਪਣੀ ਮਾਂ ਤੋਂ ਦੁਬਾਰਾ ਫੇਰ ਨਫ਼ਰਤ ਹੋ ਗਈ ਹੈ, ਕਿਉਂਕਿ ਉਹ ਕਹਿੰਦਾ ਹੈ ਕਿ ਮੇਰੀ ਮਾਂ ਮੈਨੂੰ ਦੁਬਾਰਾ ਫੇਰ ਰੋਲਣ ਲਈ ਛੱਡ ਗਈ ਹੈ। ਤੇ ਉਸ ਨੂੰ ਅਮੂ ਨੂੰ ਆਪਣੀ ਗਲਤੀ ਇਹ ਵੀ ਨਜ਼ਰ ਨਹੀਂ ਆਉਂਦੀ ਕਿ ਵੀ ਮੈਂ ਵੀ ਗਲਤੀ ਕੀਤੀ ਹੈ ਕਿ ਮੈਂ ਆਪਣੀ ਮਾਂ ਦੇ ਨਾਲ ਜਾ ਸਕਦਾ ਸੀ, ਮਾਂ ਤੋਂ ਦੂਰ ਮੈਂ ਵੀ ਹੋਇਆ, ਪਰ ਉਹ ਨਹੀਂ, ਉਹ ਸਿਰਫ ਪੰਮੀ ਦੀ ਹੀ ਗਲਤੀ ਕੱਢ ਰਿਹਾ ਹੈ ਕਿ ਮੇਰੀ ਮਾਂ ਹੀ ਮੈਨੂੰ ਦੁਬਾਰਾ ਰੋਲਣ ਲਈ ਛੱਡ ਕੇ ਗਈ ਹੈ। ਤੇ ਕੁਛ ਉਸ ਦੀ ਦਾਦੀ ਨੇ ਉਸ ਨੂੰ ਜੋ ਉਸ ਦੇ ਮਨ ਵਿੱਚ ਭਰ ਦਿੱਤਾ ਜ਼ਹਿਰ, ਦੁਬਾਰਾ ਫੇਰ ਘੋਲ ਦਿੱਤਾ ਹੈ। ਤੇ ਜਦੋਂ ਦੀਪ ਆਪਣੀ ਮਾਂ ਨੂੰ ਕਹਿੰਦੀ ਹੈ ਕਿ ਮਾਂ, ਅਮੂ ਅਮੂ ਦਾ ਪਤਾ ਲੱਗ ਗਿਆ ਹੈ ਕਿ ਉਸ ਦੀ ਭੈਣ ਕੌਣ ਹੈ, ਤਾਂ ਜਦੋਂ ਉਹ ਕਹਿੰਦੀ ਹੈ ਕਿ ਅੱਜ ਅਮੂ ਬਹੁਤ ਰੋਇਆ ਤੇ ਮੈਂ ਉਸ ਨੂੰ ਮਿਲਣ ਲਈ ਜਾਣਾ ਹੈ, ਤਾਂ ਉਸ ਦੀ ਮੰਮੀ ਚਲੋ ਉਸ ਨੂੰ ਲੈ ਆਉਂਦੀ ਹੈ ਉਸ ਨੂੰ ਮਿਲਣ ਲਈ, ਤਾਂ ਉਸ ਦੀ ਦਾਦੀ ਤੇ ਦਾਦਾ ਵੀ ਬਹੁਤ ਖੁਸ਼ ਹੁੰਦੇ ਆ। ਪਰ ਜਦੋਂ ਦੀਪ ਆ ਕੇ ਅਮੂ ਨੂੰ ਪੁੱਛਦੀ ਹੈ ਕਿ ਕੀ ਗੱਲ ਹੋਈ ਹੈ, ਕਿ ਹੁਣ ਤਾਂ ਤੈਨੂੰ ਤੇਰੀ ਭੈਣ ਦਾ ਵੀ ਪਤਾ ਚੱਲ ਗਿਆ ਏ, ਤਾਂ ਉਹ ਸਾਰੀ ਗੱਲ ਉਸ ਨੂੰ ਦੱਸ ਦਿੰਦਾ ਏ ਤੇ ਤੇ ਉਹ ਰੋਈ ਹੀ ਜਾਂਦਾ ਹੁੰਦਾ ਏ। ਤੇ ਉਸ ਦੀ ਦਾਦੀ ਉਸ ਨੂੰ ਕਹਿੰਦੀ ਹੈ ਕਿ ਪੁੱਤ, ਅਸੀਂ ਜਿੱਥੋਂ ਤੱਕ ਸੰਭਾਲਣਾ ਸੀ ਅਸੀਂ ਸੰਭਾਲ ਲਿਆ ਤੇ ਇਸ ਦੀ ਮਾਂ ਵੀ ਇਸ ਨੂੰ ਦੁਬਾਰਾ ਛੱਡ ਕੇ ਉੱਠ ਗਈ ਹੈ, ਤੇ ਪਰ ਹੁਣ ਤੇਰੀ ਜ਼ਿੰਮੇਵਾਰੀ ਹੈ। ਹੁਣ ਦੀਪ ਤੇ ਅਮਰ ਦਾ ਵਿਆਹ ਹੋਵੇਗਾ ਤੇ ਹੁਣ ਇਹ ਨਹੀਂ ਪਤਾ ਲੱਗਿਆ ਲੱਗੇਗਾ ਕਿ ਦੀਪ, ਹੁਣ ਇਹ ਸਸਪੈਂਸ ਰੱਖਿਆ ਜਾ ਰਿਹਾ ਹੈ ਕਿ ਹੁਣ ਦੀਪ ਤੇ ਅਮ ਅਮੂ ਦੇ ਵਿਆਹ ਉੱਤੇ ਕੀ ਪੰਮੀ ਨੂੰ ਬੁਲਾਇਆ ਜਾਵੇਗਾ ਜਾਂ ਨਹੀਂ ਬੁਲਾਇਆ ਜਾਵੇਗਾ, ਕਿਉਂਕਿ ਹੁਣ ਉਹਨਾਂ ਦਾ ਮਿਲਾਪ ਹੋਇਆ ਹੀ ਸੀਗਾ ਕਿ ਸਨੀ ਨੇ ਦੁਬਾਰਾ ਫੇਰ ਇਹ ਰੱਟ ਫੜ ਲਈ ਹੈ ਕਿ ਮੈਂ ਤੁਹਾਨੂੰ ਉਹਨਾਂ ਨੂੰ ਮਿਲਣ, ਅਮੂ ਨੂੰ ਮਿਲਣ ਤੋਂ ਨਹੀਂ ਰੋਕਾਂਗਾ, ਪਰ ਨਾ ਤਾਂ ਅਮੂ ਇਸ ਘਰ ਵਿੱਚ ਆਉਣਾ ਚਾਹੀਦਾ ਹੈ ਤੇ ਨਾ ਹੀ ਤੁਸੀਂ ਉਸ ਘਰ ਵਿੱਚ ਆਉ ਜਾਣੇ ਚਾਹੀਦੇ ਹੋ, ਕਿਉਂਕਿ ਸਨੀ ਨੂੰ ਬਹੁਤ ਗੁੱਸਾ ਹੈ। ਸਨੀ ਕਹਿ ਰਿਹਾ ਕਿ ਮੈਂ ਤਾਂ ਉਸ ਨੂੰ ਅਪਣਾਉਣ ਲਈ ਹੀ ਗਿਆ ਸੀਗਾ, ਪਰ ਉਸ ਨੇ ਹੀ ਮੈਨੂੰ ਮਤਰੇਆ ਕਹਿ ਕੇ ਠੁਕਰਾ ਦਿੱਤਾ ਏ। ਤੇ ਇਹ ਫਿਰ ਮਿੰਦੋ ਵੀ ਬੋਲ ਪਈ ਕਿ ਤੁਸੀਂ ਪਾਪਾ ਝੂਠ ਬੋਲ ਰਹੇ ਹੋ, ਤੇ ਪਹਿਲਾਂ ਤਾਂ ਇਹ ਜੋ ਮਨਪ੍ਰੀਤ ਹੈ, ਮੰਨੂ ਹੈ, ਉਹ ਵੀ ਮੇਰੀ ਮਾਂ ਨੂੰ, ਪੰਮੀ ਨੂੰ ਮਤਰੇਈ ਮਾਂ ਹੀ ਕਹਿੰਦੀ ਹੁੰਦੀ ਸੀ ਤੇ ਉਸਨੇ ਕਿਹੜਾ ਅਪਣਾਇਆ ਸੀ, ਤੇ ਹੁਣ ਤੁਸੀਂ ਆਪਦੇ ਵਾਰੀ ਭੁੱਲ ਗਏ ਹੋ ਤੇ ਅਮੂ ਦਾ ਤੁਸੀਂ ਯਾਦ ਰੱਖ ਲਿਆ ਏ, ਤੇ ਤੁਸੀਂ ਵੀ ਉੱਥੋਂ ਆਪ ਗਲਤੀ ਕੀਤੀ ਹੈ ਕਿ ਉੱਥੋਂ ਸਾਨੂੰ ਵੀ ਲੈ ਆਏ ਆ। ਅਸੀਂ ਆਪੇ ਉਸ ਨੂੰ ਪਿਆਰ ਦੇ ਨਾਲ ਨਾਲ ਲੈ ਆਉਣਾ ਸੀ, ਪਰ ਤੁਸੀਂ ਵੀ ਉੱਥੇ ਜਿੱਦ ਫੜ ਕੇ ਬੈਠ ਗਏ।
ਪਰ ਸਨੀ ਨੇ ਇੱਕ ਗੱਲ ਕਲੀਅਰ ਕਰ ਦਿੱਤੀ ਹੈ ਕਿ ਨਾ ਤੁਸੀਂ ਉੱਥੇ ਜਾਓਗੇ ਤੇ ਨਾ ਅਮੂ ਇਸ ਘਰ ਵਿੱਚ ਆਊਗਾ। ਜੇ ਤੁਸੀਂ ਮਿਲਣਾ ਤਾਂ ਉਸ ਨੂੰ ਬਾਹਰ ਕਿਤੇ ਮਿਲ ਸਕਦੇ ਹੋ, ਮੈਂ ਨਹੀਂ ਰੋਕਦਾ ਤੇ ਨਾ ਹੀ ਮੈਂ ਉਸ ਨੂੰ ਅੱਜ ਤੋਂ ਬਾਅਦ ਆਪਣਾ ਪੁੱਤ ਮੰਨਾਂਗਾ। ਹੁਣ ਦੂਜੇ ਪਾਸੇ ਅਮੂ ਤੇ ਦੀਪ ਦਾ ਵਿਆਹ ਰੱਖਿਆ ਹੋਇਆ ਏ ਤੇ ਹੁਣ ਇਹ ਨਹੀਂ ਪਤਾ ਲੱਗ ਪਾਇਆ ਕਿ ਸਨੀ ਉਸ ਵਿਆਹ ਦੇ ਵਿੱਚ ਜਾਊਗਾ, ਪੰਮੀ ਨੂੰ ਦੁਬਾਰਾ ਬੁਲਾਇਆ ਜਾਵੇਗਾ ਜਾਂ ਨਹੀਂ ਬੁਲਾਇਆ ਜਾਵੇਗਾ, ਕਿਉਂਕਿ ਹੁਣ ਉਹਨਾਂ ਦੀ ਲੜਾਈ ਹੈ ਜੋ ਕਿ ਵੱਧ ਚੁੱਕੀ ਹੈ ਤੇ ਹੁਣ ਅਮੂ ਨੂੰ ਇਹ ਵੀ ਪਤਾ ਲੱਗ ਗਿਆ ਕਿ ਮੇਰੀ ਮਾਂ ਦੁਬਾਰਾ ਮੈਨੂੰ ਛੱਡ ਕੇ ਚਲੀ ਗਈ।